ਇਰੇ ਕਿਸੇ ਨੇ ਧਿਆਨ ਜੇ ਲਿਆਤਾ ਸੀ ਵੀ ਇੱਥੇ ਫਲਾਈਓਵਰ ਦੇ ਨਾਲ ਕੁਝ ਪ੍ਰਾਈਵੇਟ ਜਗ੍ਹਾ ਤੇ ਗਰੀਬ ਲੋਕ ਰਹਿ ਰਹੇ ਨੇ ਟੈਂਪਰੇਰੀ ਟੈਂਟ ਵਗੈਰਾ ਲਗਾ ਕੇ ਕਿਉਂਕਿ ਅਸੀਂ ਸਾਰੇ ਦੇਖ ਰਹੇ ਹਾਂ ਵੀ ਠੰਡ ਬਹੁਤ ਜ਼ਿਆਦਾ ਹੈ ਕਿ ਇਹਨਾਂ ਨੂੰ ਮੈਂ ਫਿਰ ਸੈਕਤੀ ਸਾਹਿਬ ਨੂੰ ਕਿਹਾ ਵੀ ਜਾ ਕੇ ਚੈੱਕ ਕਰੋ ਵੀ ਉੱਥੇ ਕੋਈ ਦਿੱਕਤਾਂ ਨਹੀਂ ਠੰਡ ਵਗੈਰਾ ਜ ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਕੰਬਲ ਵਗੈਰਾ ਦੀ ਲੋੜ ਹੈ ਤਾਂ ਵਸ ਫਿਰ ਉਸ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਗਰੀਬ ਲੋਕ ਨੇ ਚਲੋ ਰਹਿ ਰਹੇ ਨੇ ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਦੇ ਉਹਨਾਂ ਦੇ ਬੱਚਿਆਂ ਲਈ ਅਸੀਂ ਅੱਜ ਉਹਨਾਂ ਨੂੰ ਕੰਬਲ ਦੇਣ ਆਏ ਆਂ ਰੈੱਡ ਕਰਾਸ ਵਿੱਚੋਂ ਤੇ ਇਸ ਤਰ੍ਹਾਂ ਦੇ ਪਰਾਲੇ ਅਸੀਂ ਰੈੱਡ ਕਰਾਸ ਤੋਂ ਕਰਦੇ ਰਹਿੰਦੇ ਆਂ ਕੋਈ ਹੋਰ ਵੀ ਚੀਜ਼ ਸਾਡੇ ਧਿਆਨ ਚ ਆਂਦੀ ਹੈ ਸ਼ਨੀਵਾਰ ਨੂੰ ਮੈਂ ਬਾਲ ਪਵਨ ਤੇ ਉੱਥੇ ਇੱਕ ਰਮੇਸ਼ ਮਹਾਜਨ ਜੀ ਵੱਲੋਂ ਸਲਮ ਅੰਦੇ ਬੱਚਾ ਨੂੰ ਪੜ੍ਹਾਇਆ ਜਾ ਰਿਹਾ 77 ਬੱਚੇ ਸੀ ਉੱਥੇ ਵੀ ਗਿਆ ਸੀ ਇਸ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਅਸੀਂ ਰੈੱਡ ਕਰਾਸ ਤੋਂ ਵੱਧ ਤੋਂ ਵੱਧ ਕਰੀਬਾ ਦਾ ਭਲਾ ਕਰ ਸਕੀਏ ਇਹ ਬਿਲਕੁਲ ਕਰਨੇ ਚਾਹੀਦੇ ਨੇ ਸਰਕਾਰ ਦੀ ਵੀ ਪੋਲਿਸੀ ਹੈ ਵੀ ਅਸੀਂ ਘਰ ਵੀ ਬਣਾ ਕੇ ਦਿੰਨੇ ਆ ਪਿੰਡਾਂ ਚ ਤੇ ਸ਼ਹਿਰਾਂ ਚ ਵੀ ਬਟ ਉਹਦੇ ਲਈ ਜ਼ਮੀਨ ਦੀ ਮਾਲਕੀ ਚਾਹੀਦੀ ਹੁੰਦੀ ਆ ਤਾਂ ਉਹਦੇ ਲਈ 1,75 ਹਜ਼ਾਰ ਸਰਕਾਰ ਦਿੰਦੀ ਆ ਉਹਦੇ ਵਿੱਚ ਵੀ ਕਾਫੀ ਹਜ਼ਾਰਾਂ ਦੀ ਗਿਣਤੀ ਚ ਘਰ ਬਣਾਏ ਜਾ ਰਹੇ ਨੇ ਬਟ ਫਿਰ ਵੀ ਇਹ ਅਸੀਂ ਦੇਖਦੇ ਆ ਕਿ ਇਹ ਇੱਕ ਚੱਲਦਾ ਕੋਈ ਸਮੱਸਿਆ ਹੈਗੀ ਆ ਕਿ ਅਸੀਂ ਬਣਾਈ ਵੀ ਜਾਂਦੇ ਆ ਤੇ ਕੁਝ ਹੋਰ ਲੋਕ ਕੰਮ ਕਰਦੇ ਜਿਸ سلسلے ਜ ਆ ਜਾਂਦੇ ਨੇ ਉਹਨਾਂ ਨੂੰ ਨਹੀਂ ਘਰ ਮਿਲਦਾ ਕਿਰਾਇਆ ਨਹੀਂ ਅਫੋਰਡ ਕਰ ਸਕਦੇ ਹੁੰਦੇ ਆ ਤਾਂ ਉਹ ਇੱਕ ਟੈਂਪੋਰੀ ਅਰੇਂਜਮੈਂਟ ਕਰਦੇ ਨੇ ਅਸੀਂ ਸਾਰੇ ਐਸ ਡੀ ਐਮਸ ਨੂੰ ਵੀ ਕਿਹਾ ਹੋਇਆ ਕਿ ਨਾਈਟ ਸ਼ੈਲਟਰ ਵਗੈਰਾ ਬਣਾਓ ਕਿਉਂਕਿ ਠੰਡ ਹੈ ਐਟ ਲੀਸਟ ਅਸੀਂ ਜੇ ਪੱਕਾ ਘਰ ਨਹੀਂ ਦੇ ਸਕਦੇ ਇਮੀਡੀਏਟਲੀ ਤਾਂ ਉਹਨਾਂ ਨੂੰ ਕੋਈ ਟੈਂਪੋਰੀ ਸਟਰਕਚਰ ਬਣਾ ਕੇ ਦਈਏ ਜਿੱਥੇ ਉਹ ਰਹਿ ਸਕਣ ਜਿੱਥੇ ਲੋਕ ਇਸ ਤਰ੍ਹਾਂ ਆਪਣੇ ਆ ਬਣਾ ਕੇ ਰਹਿ ਰਹੇ ਆ ਉਹਨਾਂ ਨੂੰ ਐਟ ਲੀਸਟ ਜੋ ਅਸੀਂ ਮਿਨਿਮ

ਇਹ ਜਿੰਨਾ ਪਿਆਰ ਮਿਲਦਾ ਹੈ ہمارا ਤੋਂ ਇਹ ਹੀ ਹੈ ਹਮ ਲੋਗੋ ਕਾ ਆਸ਼ੀਰਵਾਦ ਹਮੇਸ਼ਾ ਉਨ੍ਹਾਂ ਕੇ ਸਾਥ ਬਣਾ ਰਹੇ